ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਲੁਧਿਆਣੇ ਦੀ ਇੱਕ ਸੱਚੀ ਘਟਨਾ। ਇੱਕ ਭੈਣ ਦੇ ਬੱਚਾ ਨਹੀਂ ਹੋ ਰਿਹਾ ਸੀ ਤੇ ਦੇਖੋ ਫਿਰ ਕਿਵੇਂ ਗੁਰੂ ਸਾਹਿਬ ਦੀ ਕਿਰਪਾ ਹੋਈ ਤੇ ਉਹਨਾਂ ਦੀ ਅਰਦਾਸ ਪੂਰੀ ਹੋਈ। ਸੋ ਵੀਡੀਓ ਨੂੰ ਬਹੁਤ ਚੰਗੀ ਤਰ੍ਹਾਂ ਸੁਣਿਓ, ਸਮਝਿਓ ਤੇ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਅਕਸਰ ਆਪਾਂ ਦੇਖਦੇ ਹਾਂ ਵੀ ਜਦੋਂ ਵਿਆਹ ਨੂੰ ਕਾਫੀ ਸਾਲ ਹੋ ਜਾਂਦੇ ਆ ਹਨਾ, ਜੇ ਬੱਚਾ ਫਿਰ ਵੀ ਨਾ ਹੋਵੇ ਫਿਰ ਦੋਨੋਂ ਪਰਿਵਾਰਾਂ ਦੀਆਂ ਜਿਹੜੀਆਂ ਚਿੰਤਾਵਾਂ ਉਹ ਵੱਧ ਜਾਂਦੀਆਂ, ਲੜਕੀ ਦੇ ਮਾਂ-ਬਾਪ ਤੇ ਲੜਕੇ ਦੇ ਮਾਂ-ਬਾਪ, ਤੇ ਉਸ ਲੜਕੀ ਤੇ ਉਹਦੇ ਹਸਬੰਡ ਦੀ ਉਹਨਾਂ ਦੀ ਵੀ ਚਿੰਤਾਵਾਂ ਵੱਧ ਜਾਂਦੀਆਂ ਵੀ ਸਾਡੇ ਬੱਚਾ ਕਿਉਂ ਨਹੀਂ ਹੋ ਰਿਹਾ, ਕਿਉਂਕਿ ਹਰ ਇੱਕ ਕੁੜੀ ਦਾ ਸੁਪਨਾ ਹੁੰਦਾ ਵੀ ਮੈਂ ਵੀ ਮਾਂ ਬਣਾਂ, ਕਿਉਂਕਿ ਇੱਕ ਮਾਂ ਦਾ ਅਹਿਸਾਸ ਹੀ ਅਲੱਗ ਹੁੰਦਾ ਹੈ ਹਨਾ। ਸੋ ਉਹ ਵੀ ਚਾਹੁੰਦੀ ਹੁੰਦੀ ਹੈ ਕਿ ਮੈਂ ਉਹ ਜ਼ਿੰਮੇਵਾਰੀਆਂ ਨਿਭਾਵਾਂ, ਪਰ ਕਈ ਵਾਰੀ ਕਿਸਮਤ ਪੱਖੋਂ ਲਾ ਲਓ ਜਾਂ ਕੁਝ ਕਾਰਨਾਂ ਕਰਕੇ ਲਾ ਲਓ ਵੀ ਕਈ ਵਾਰੀ ਦੇਰੀ ਹੋ ਜਾਂਦੀ ਹੈ ਜਾਂ ਫਿਰ ਕਈ ਵਾਰੀ ਤਾਂ ਕਈਆਂ ਦੇ ਬੱਚਾ ਨਹੀਂ ਵੀ ਹੁੰਦਾ। ਸੋ ਇਸੇ ਤਰੀਕੇ ਨਾਲ ਇੱਕ ਜਿਹੜੀ ਅੱਜ ਮੈਂ ਤੁਹਾਡੇ ਨਾਲ ਇੱਕ ਘਟਨਾ ਸ਼ੇਅਰ ਕਰ ਰਹੀ ਹਾਂ ਲੁਧਿਆਣੇ ਦੀ ਆ। ਤੇ ਕਈ ਵਾਰੀ ਤਾਂ ਆਪਾਂ ਇਹ ਵੀ ਹੁੰਦਾ ਕਿ ਇਹਨਾਂ ਗੱਲਾਂ ਕਰਕੇ ਨਾ ਕਈ ਪਰਿਵਾਰ ਤਾਂ ਗਲਤ ਰਸਤਿਆਂ 'ਚ ਵੀ ਪੈ ਜਾਂਦੇ ਨੇ। ਕੋਈ ਕਹਿ ਦਿੰਦਾ ਇਹਦੀ ਜੀ ਕੁੱਖ ਬੰਨੀ ਹੋਈ ਹੈ, ਤੁਸੀਂ ਫਲਾਨੇ ਬਾਬੇ ਕੋਲੇ ਜਾਓ, ਉੱਥੋਂ ਉਪਾਅ ਕਰਾਓ, ਉੱਥੋਂ ਢਾਲੇ ਲਹਾਓ। ਫਿਰ ਅੱਗੋਂ ਬਾਬਾ ਵੀ ਡਰਾ ਦਿੰਦਾ ਵੀ ਤੁਸੀਂ ਇੰਨਾ ਖਰਚਾ ਹੋਏਗਾ ਜੀ, ਆਹ ਕਰਨਾ ਪਵੇਗਾ, ਉਹ ਕਰਨਾ ਪਵੇਗਾ, ਹੈ ਨਾ। ਆਪਾਂ ਇਹਨਾਂ ਚੱਕਰਾਂ 'ਚ ਪੈ ਜਾਂਦੇ ਹਾਂ ਤੇ ਗੁਰੂ ਤੋਂ ਵਿਮੁਖ ਹੋ ਜਾਂਦੇ ਹਾਂ। ਸੋ ਜਿਹੜਾ ਇਹ ਪਰਿਵਾਰ ਹੈ ਜੀ, ਇਹ ਲੜਕੀ ਦੇ ਜਿਹੜੇ ਪੇਕੇ ਨੇ ਉਹ ਲੁਧਿਆਣੇ ਤੇ ਸਹੁਰੇ ਅੰਮ੍ਰਿਤਸਰ, ਠੀਕ ਹੈ। ਤੇ ਉਹ ਉੱਥੇ ਮਤਲਬ ਕਿ ਉਹ ਲੜਕੀ ਵਿਆਹੀ ਹੋਈ ਤੇ ਜਿਹੜਾ ਲੜਕੀ ਦਾ ਪਿਤਾ ਸੀ ਉਹਨੂੰ ਕਾਫੀ ਚਿੰਤਾ ਰਹਿੰਦੀ ਸੀ ਵੀ ਸਾਡੀ ਬੱਚੀ ਦੇ ਅੱਗੇ ਬੱਚਾ ਕਿਉਂ ਨਹੀਂ ਹੋ ਰਿਹਾ। ਕਈ ਵਾਰੀ ਹੁੰਦਾ ਨਾ ਕਿ ਮਾਂ-ਬਾਪ ਸੋਚਦੇ ਵੀ ਇੱਕ ਬੱਚਾ ਹੋ ਜਾਵੇ ਤੇ ਸਾਡੀ ਧੀ ਦੇ ਪੈਰ ਲੱਗ ਜਾਣ, ਕਿਉਂਕਿ ਹਰ ਮਾਂ-ਬਾਪ ਦੀ ਇਹੀ ਚਿੰਤਾ ਹੁੰਦੀ ਆ ਹਨਾ। ਤੇ ਉਹ ਲੜਕੀ ਜਿਹੜਾ ਪਿਤਾ ਸੀ ਨਾ, ਉਹ ਇੱਕ ਵਾਰੀ ਬਾਬਾ ਜੀ ਨੂੰ ਕਹਿੰਦਾ, ਬਾਬਾ ਜੀ ਤੁਸੀਂ ਘਰ ਆਇਓ ਵੀ ਅਸੀਂ ਨਾ ਤੁਹਾਡੇ ਤੋਂ ਅਰਦਾਸ ਕਰਵਾਉਣੀ ਆ। ਤੇ ਬਾਬਾ ਜੀ ਕਹਿੰਦੇ ਵੀ ਕਿਸ ਚੀਜ਼ ਦੀ ਅਰਦਾਸ ਕਰਾਉਣੀ ਆ? ਤਾਂ ਉਹਨਾਂ ਨੇ ਸਾਰੀ ਗੱਲ ਦੱਸੀ ਵੀ ਏਦਾਂ ਕਰਕੇ ਸਾਡੀ ਬੇਟੀ ਉੱਥੇ ਵਿਆਹੀ ਹੋਈ ਆ, ਇੰਨੇ ਸਾਲ ਉਹਨੂੰ ਵਿਆਹ ਨੂੰ ਹੋ ਗਏ ਨੇ ਤੇ ਕਹਿੰਦੇ ਵੀ ਹਾਲੇ ਤੱਕ ਬੱਚਾ ਨਹੀਂ ਹੋਇਆ। ਤਾਂ ਬਾਬਾ ਜੀ ਨੇ ਅੱਗੇ ਪੁੱਛਿਆ ਵੀ ਕਿਹੜੀ ਜਗ੍ਹਾ ਦਾ ਨਾਮ ਤੁਸੀਂ ਲੈਤਾ, ਕਿੱਥੇ ਵਿਆਹੀ ਹੋਈ ਆ ਤੁਹਾਡੀ ਬੇਟੀ? ਤਾਂ ਉਹਨਾਂ ਨੇ ਕਿਹਾ ਜੀ ਅੰਮ੍ਰਿਤਸਰ। ਕਹਿੰਦੇ ਫਿਰ ਤੁਹਾਨੂੰ ਅਰਦਾਸ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਤੇ ਕਹਿੰਦੇ ਅਰਦਾਸ ਤੁਸੀਂ ਆਪ ਕਰੋ। ਉਹ ਕਹਿੰਦੇ ਬਾਬਾ ਜੀ ਅਸੀਂ ਤਾਂ ਅਰਦਾਸਾਂ ਬਹੁਤ ਕਰਦੇ ਆ, ਪਰ ਗੁਰੂ ਨੇ ਹਾਲੇ ਤੱਕ ਸੁਣੀ ਨਹੀਂ। ਕਹਿੰਦੇ ਫਿਰ ਤੁਸੀਂ ਏਦਾਂ ਕਰੋ, ਬੇਟੀ ਨੂੰ ਕਿਹੋ ਆਪਣੇ ਹਸਬੰਡ ਨੂੰ ਨਾਲ ਲਵੇ ਤੇ ਉਹ ਦਰਬਾਰ ਸਾਹਿਬ ਜਾਵੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈਗੀ ਆ ਉੱਥੇ ਉਹ ਕਰਾਉਣ, ਠੀਕ ਹੈ, ਅਰਦਾਸ ਆਪਣੇ ਮੂੰਹ ਨਾਲ ਆਪਣੇ ਮੁਖ ਨਾਲ ਕਰਨ ਤੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਨ ਤੇ ਗੁਰੂ ਜ਼ਰੂਰ ਸੁਣੇਗਾ। ਬਾਬਾ ਜੀ ਕਹਿੰਦੇ ਮੈਨੂੰ ਪੂਰਾ ਵਿਸ਼ਵਾਸ ਹੈ, ਜੋ ਸੱਚੀ ਭਾਵਨਾ ਸ਼ਰਧਾ ਦੇ ਨਾਲ ਵਿਸ਼ਵਾਸ ਦੇ ਨਾਲ ਗੁਰੂ ਸਾਹਿਬ ਦੇ ਚਰਨਾਂ 'ਚ ਜਾਂਦਾ ਨਾ, ਉਸ ਦੀ ਹਰ ਅਰਦਾਸ ਪੂਰੀ ਹੁੰਦੀ ਆ। ਤਾਂ ਉਹਨਾਂ ਨੇ ਕਿਹਾ ਠੀਕ ਹੈ। ਉਹਨਾਂ ਨੇ ਆਪਣੀ ਬੇਟੀ ਨੂੰ ਉਸੇ ਤਰੀਕੇ ਨਾਲ ਕਿਹਾ ਤੇ ਬੇਟੀ ਜਿਹੜੀ ਆਪਣੇ ਹਸਬੰਡ ਨੂੰ ਨਾਲ ਲੈ ਕੇ ਚਲੀ ਗਈ। ਤੇ ਬਾਬਾ ਜੀ ਨੇ ਇੱਕ ਗੱਲ ਇਹ ਵੀ ਕਹੀ ਸੀ, ਕਹਿੰਦੇ ਵੀ ਜਦੋਂ ਜਾ ਆਏ ਨਾ, ਮੱਥਾ ਟੇਕ ਕੇ ਵਾਪਸ ਆ ਗਏ, ਕਹਿੰਦੇ ਮੈਨੂੰ ਜ਼ਰੂਰ ਫੋਨ ਕਰਕੇ ਦੱਸਿਓ। ਬਾਬਾ ਜੀ ਕਹਿੰਦੇ ਇਹ ਗੱਲ ਮੈਂ ਇਸ ਲਈ ਕਹੀ ਸੀ ਵੀ ਕਿਉਂਕਿ ਕਈ ਵਾਰੀ ਹੁੰਦਾ ਨਾ ਅਗਲਾ ਆਲਸ ਕਰ ਜਾਂਦਾ, ਨਹੀਂ ਜਾਂਦਾ ਹਨਾ। ਤੇ ਕਹਿੰਦੇ ਵੀ ਮੈਂ ਇਸ ਕਰਕੇ ਕਿਹਾ ਸੀ ਵੀ ਤਾਂ ਕਿ ਜੇ ਮੈਨੂੰ ਦੱਸਣਗੇ ਤਾਂ ਮਤਲਬ ਪਹਿਲਾਂ ਜਾ ਕੇ ਆਉਣਗੇ ਫਿਰ ਦੱਸਣਗੇ। ਤੇ ਕਹਿੰਦੇ ਉਹ ਸਾਡੇ ਹੈਗੇ ਸੀ ਕਰੀਬੀ, ਠੀਕ ਹੈ, ਜਿਹੜਾ ਪਰਿਵਾਰ ਸੀ ਲੜਕੀ ਦਾ। ਚਲੋ ਲੜਕੀ ਗਈ, ਅਰਦਾਸ ਕਰਾਈ ਉਹਨਾਂ ਨੇ ਤੇ ਅਰਦਾਸ ਮਤਲਬ ਕਰੀ ਤੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਉੱਥੇ। ਉਸ ਤੋਂ ਬਾਅਦ ਜਦੋਂ ਵਾਪਸ ਆਏ ਤੇ ਉਹਨਾਂ ਨੇ ਦੱਸਿਆ ਤੇ ਕਹਿੰਦੇ ਵੀ ਬਾਬਾ ਜੀ ਅਸੀਂ ਜਾ ਆਏ ਆ, ਅਰਦਾਸ ਵੀ ਕਰੀ ਆ, ਪਰ ਕਹਿੰਦੇ ਹੁਣ ਮੈਂ ਠੀਕ ਨਹੀਂ ਆ। ਲੜਕੀ ਨੇ ਅੱਗਿਓਂ ਇਹ ਕਿਹਾ। ਬਾਬਾ ਜੀ ਕਹਿੰਦੇ ਵੀ ਕਿਉਂ, ਤੂੰ ਠੀਕ ਕਿਉਂ ਨਹੀਂ ਆ? ਕਹਿੰਦੇ ਬਾਬਾ ਜੀ ਦੇਖੋ ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਉੱਥੇ ਅੰਦਰ ਹਨਾ ਸੰਗਤ ਇੰਨੀ ਜ਼ਿਆਦਾ ਹੁੰਦੀ ਆ, ਸਭ ਨੇ ਦਰਸ਼ਨ ਕਰਨੇ ਹੁੰਦੇ ਆ, ਤਾਂ ਉੱਥੇ ਬਹੁਤ ਕਈ ਵਾਰੀ ਘੱਟ ਜਗ੍ਹਾ ਮਿਲਦੀ ਆ ਮੱਥਾ ਟੇਕਣ ਨੂੰ, ਬਹੁਤ ਸੰਘਣੇ ਸੰਘਣੇ ਲੋਕ ਖੜ੍ਹ ਕੇ ਮੱਥਾ ਟੇਕਦੇ ਆ ਹਨਾ, ਕਿਉਂਕਿ ਗੁਰੂ ਨਾਲ ਸੰਗਤ ਨੂੰ ਪਿਆਰ ਹੀ ਇੰਨਾ, ਸਭ ਨੂੰ ਤਾਂਘ ਹੁੰਦੀ ਆ ਵੀ ਗੁਰੂ ਸਾਹਿਬ ਦੇ ਦਰਸ਼ਨ ਕਰੀਏ। ਤਾਂ ਕਹਿੰਦੇ ਵੀ ਜਦੋਂ ਮੈਂ ਮੱਥਾ ਟੇਕਣ ਲੱਗੀ ਸੀ ਨਾ, ਕਹਿੰਦੇ ਵੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਕਹਿੰਦੇ ਨਾ ਵੀ ਮੇਰੇ ਨਾਲ ਇੱਕ ਬਜ਼ੁਰਗ ਮੱਥਾ ਟੇਕ ਰਹੇ ਸੀਗੇ, ਕਹਿੰਦੇ ਨਾ ਉਹਨਾਂ ਦੀ ਕੂਹਣੀ ਬਹੁਤ ਜ਼ੋਰ ਦੀ ਮੇਰੀ ਵੱਖੀ ਦੇ ਵਿੱਚ ਲੱਗੀ। ਕਹਿੰਦੇ ਉਹ ਇੰਨੀ ਜ਼ਿਆਦਾ ਜ਼ੋਰ ਨਾਲ ਲੱਗੀ, ਕਹਿੰਦੇ ਵੀ ਮੈਨੂੰ ਉਦੋਂ ਤੋਂ ਲੈ ਕੇ ਹੁਣ ਤੱਕ ਮੇਰੇ ਦਰਦ ਨਹੀਂ ਹਟਿਆ, ਵੀ ਇੰਨਾ ਦਰਦ ਹੋ ਰਿਹਾ। ਤਾਂ ਕਹਿੰਦੇ ਵੀ ਮੈਂ ਉਹਨਾਂ ਵੱਲ ਜਦੋਂ ਦੇਖਿਆ, ਕਹਿੰਦੇ ਉਹ ਬਹੁਤ ਜ਼ਿਆਦਾ ਬਜ਼ੁਰਗ ਸੀ। ਕਹਿੰਦੇ ਮੈਂ ਕਹਿਣਾ ਤਾਂ ਉਹਨਾਂ ਨੂੰ ਕੀ ਸੀ, ਕਹਿੰਦੇ ਅੱਗੇ ਉਹ ਉਹਨਾਂ ਨੇ ਵੀ ਕਹਿੰਦੇ ਹੱਥ ਜੋੜ ਕੇ ਕਿਹਾ ਵੀ ਬੇਟਾ ਵੀ ਦੇਖ ਕੇ ਵੀ ਮੈਥੋਂ ਗਲਤੀ ਨਾਲ ਲੱਗ ਗਿਆ। ਤੇ ਕਹਿੰਦੀ ਮੈਂ ਵੀ ਅੱਗੇ ਹੱਥ ਜੋੜ ਕੇ ਵੀ ਕੁਝ ਨਹੀਂ ਕਿਹਾ। ਤੇ ਕਹਿੰਦੀ ਪਰ ਮੈਨੂੰ ਉਦੋਂ ਦਾ ਬਾਬਾ ਜੀ ਦਰਦ ਬਹੁਤ ਹੋ ਰਿਹਾ, ਵੀ ਮੈਂ ਘਰ ਵੀ ਆ ਗਈ ਹਾਂ, ਮੇਰੇ ਦਰਦ ਬਹੁਤ ਜ਼ਿਆਦਾ ਹੋ ਰਿਹਾ। ਤਾਂ ਬਾਬਾ ਜੀ ਕਹਿੰਦੇ ਮੈਂ ਕਿਹਾ ਵੀ ਹੁਣ ਕੋਈ ਦਵਾਈ ਨਾ ਲਿਓ, ਹੁਣ ਕੁਝ ਨਾ ਕਰਿਓ, ਹੁਣ ਗੁਰੂ ਤੇ ਵਿਸ਼ਵਾਸ ਰੱਖੋ। ਜੇ ਇਹ ਚੀਜ਼ ਹੋਈ ਹੈ ਨਾ ਤਾਂ ਸਮਝ ਲਓ ਵੀ ਜੋ ਦੁੱਖ ਸੀ ਗੁਰੂ ਨੇ ਕੱਟ ਦਿੱਤਾ, ਹੁਣ ਗੁਰੂ ਸਾਹਿਬ ਜ਼ਰੂਰ ਕਿਰਪਾ ਕਰਨਗੇ। ਕਹਿੰਦੇ ਉਸ ਤੋਂ 1.5 ਮਹੀਨੇ ਬਾਅਦ ਮੈਨੂੰ ਫੋਨ ਆਇਆ, ਕਹਿੰਦੇ ਬਾਬਾ ਜੀ ਵੀ ਮਹਾਰਾਜ ਦੀ ਕਿਰਪਾ ਹੋ ਗਈ ਤੇ ਜਿਹੜੇ ਰਿਪੋਰਟ ਹੈ ਨਾ ਉਹ ਪੋਜ਼ਿਟਿਵ ਆ ਗਈ ਆ।
ਕਿਤੇ ਮੈਂ ਕਹਿੰਦਾ ਅੱਗੇ ਬਾਬਾ ਜੀ ਕਹਿੰਦੇ ਮੁਸਕਰਾ ਕੇ ਕਿਹਾ, ਕਹਿੰਦੇ ਮੈਂ ਕਿਹਾ ਸੀ ਨਾ ਤੁਹਾਨੂੰ ਵੀ ਜਿਹੜੀ ਉਹ ਕੂਹਣੀ ਲੱਗੀ ਆ ਨਾ, ਉਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਕੋਈ ਕਿਰਪਾ ਹੋ ਗਈ, ਜਿਹੜਾ ਕੋਈ ਦੁੱਖ, ਕੋਈ ਅੜਚਣਾ, ਕੋਈ ਰੁਕਾਵਟ ਸੀ, ਉਹ ਗੁਰੂ ਨੇ ਦੂਰ ਕਰਤੀ। ਤੇ ਕਈ ਵਾਰੀ ਜੇ ਆਪਣੇ ਨਾਲ ਵੀ ਇਦਾਂ ਹੋਵੇ ਨਾ ਕਿ ਜਦੋਂ ਆਪਾਂ ਕਿਤੇ ਵੀ ਕਿਸੇ ਵੀ ਗੁਰਦੁਆਰਾ ਸਾਹਿਬ ਜਾਈਏ, ਕੋਈ ਸੰਗਤ ਦਾ ਧੱਕਾ ਲੱਗ ਜਾਵੇ ਜਾਂ ਕੋਈ ਕੂਹਣੀ ਜਾਂ ਕਿਸੇ ਦਾ ਮਤਲਬ ਕਿ ਕੋਈ ਵੀ ਆਪਣੇ ਵੱਲੋਂ ਕਿਸੇ ਵੱਲੋਂ ਕੋਈ ਸੱਟ ਆਪਣੇ ਤੇ ਲੱਗੇ, ਤਾਂ ਹਮੇਸ਼ਾ ਉਸ ਨੂੰ ਆਪਾਂ ਨੂੰ ਪੋਜ਼ਿਟਿਵ ਵਿੱਚ, ਕਈ ਵਾਰੀ ਆਪਾਂ ਗਲਤੀ ਕਰ ਬੈਠੇ, ਆਪਾਂ ਗੁੱਸੇ 'ਚ ਰਿਐਕਟ ਕਰ ਬੈਠੇ ਹਾਂ, ਤਾਂ ਨਹੀਂ, ਉਦੋਂ ਨਿਮਰਤਾ 'ਚ ਰਿਹਾ ਕਰੋ। ਪਤਾ ਨਹੀਂ ਕੀ ਅੱਗਿਓਂ ਸਾਡਾ ਦੁੱਖ ਤੋੜਨ ਵਾਸਤੇ ਗੁਰੂ ਸਾਹਿਬ ਆਪ ਹੀ ਹਾਜ਼ਰ ਨਾਜ਼ਰ ਹੋਣ ਉਸ ਵਕਤ, ਕਿਹਦੇ ਰੂਪ ਵਿੱਚ ਗੁਰੂ ਸਾਹਿਬ ਆਪ ਖੜੇ ਹੋਣ, ਆਪਾਂ ਕੋਈ ਭੇਦ ਨਹੀਂ ਪਾ ਸਕਦੇ। ਸੋ ਪਰਮਾਤਮਾ ਤੇ ਵਿਸ਼ਵਾਸ ਪੂਰਾ ਰੱਖਿਆ ਕਰੋ। ਇੱਧਰ ਉੱਧਰ ਭਟਕਣ ਦੀ ਬਜਾਏ ਸਾਨੂੰ ਗੁਰੂ ਦੇ ਚਰਨਾਂ 'ਚ ਸੱਚੇ ਮਨ ਨਾਲ ਅਰਦਾਸ ਕਰਨੀ ਚਾਹੀਦੀ ਆ। ਮੈਂ ਕਾਫੀ ਵਾਰ ਪਹਿਲਾਂ ਵੀ ਇਹ ਚੀਜ਼ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀ ਗੁਰੂ ਸਾਹਿਬ ਚਾਹਣ ਤਾਂ ਇੱਕ ਚੁਟਕੀ 'ਚ ਦੁੱਖ ਕੱਟ ਸਕਦੇ ਨੇ, ਇੱਕ ਚੁਟਕੀ ਦੇ ਵਿੱਚ। ਜਦੋਂ ਆਪਾਂ ਇਤਿਹਾਸਿਕ ਸਾਖੀਆਂ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਤਾਂ ਸਾਨੂੰ ਬਹੁਤ ਸਾਰੀਆਂ ਇੱਦਾਂ ਦੀਆਂ ਘਟਨਾਵਾਂ, ਇੱਦਾਂ ਦੀਆਂ ਸੱਚੀਆਂ ਘਟਨਾਵਾਂ, ਇੱਦਾਂ ਦੀਆਂ ਸਾਖੀਆਂ ਪੜ੍ਹਨ ਨੂੰ ਮਿਲਦੀਆਂ, ਜਿਨ੍ਹਾਂ ਤੋਂ ਸਾਨੂੰ ਇਹ ਸਮਝ ਆਉਂਦਾ ਵੀ ਗੁਰੂ ਸਾਹਿਬ ਕਿੰਨੇ ਪ੍ਰਤੱਖ ਨੇ, ਗੁਰੂ ਸਾਹਿਬ ਜੀ ਕਿੰਨੇ ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਪਵਿੱਤਰ ਨੇ, ਜਿਨ੍ਹਾਂ ਦਾ ਨਾ ਤਾਂ ਅੱਜ ਤੱਕ ਕੋਈ ਭੇਤ ਪਾ ਸਕਿਆ, ਨਾ ਕੋਈ ਪਾ ਸਕੇ। ਜੇ ਆਪਾਂ ਕਹੀਏ ਵੀ ਆਪਾਂ gurbani ਜਪ ਕੇ ਅਰਥ ਸਮਝ ਕੇ ਆਪਾਂ ਗੁਰੂ ਦਾ ਭੇਤ ਪਾ ਲਾਂਗੇ, ਨਹੀਂ, ਮੇਰੇ ਖਿਆਲ ਦੇ ਵਿੱਚ ਸ਼ਾਇਦ ਹੀ ਕੋਈ ਦੁਨੀਆ ਤੇ ਹਾਲੇ ਤੱਕ ਇਹੋ ਜਿਹਾ ਹੋਇਆ ਹੋਊ ਜਿਹੜਾ ਗੁਰੂ ਦਾ ਭੇਤ ਪਾ ਸਕਿਆ ਹੋ, ਪਰ ਨਹੀਂ, ਕਿਉਂਕਿ ਗੁਰੂ ਗੁਰੂ ਹੈ, ਹੈਨਾ। ਸੋ ਆਪਾਂ ਅਰਦਾਸ ਕਰ ਸਕਦੇ ਹਾਂ ਉਹਨਾਂ ਦੇ ਚਰਨਾਂ ਦੇ ਵਿੱਚ ਸੱਚੀ ਭਾਵਨਾ ਦੇ ਨਾਲ, ਉਹਨਾਂ ਨੂੰ ਧਿਆ ਸਕਦੇ ਹਾਂ ਤੇ ਗੁਰੂ ਸਾਹਿਬ ਵੀ ਫਿਰ ਆਪ ਅੰਗ ਸੰਗ ਸਹਾਈ ਹੋ ਕੇ ਸਾਡੀ ਰੱਖਿਆ ਵੀ ਕਰਦੇ ਨੇ, ਸਾਡੇ ਦੁੱਖ ਵੀ ਤੋੜਦੇ ਨੇ ਤੇ ਸਾਡੀਆਂ ਆਸਾਂ ਮੁਰਾਦਾਂ ਜਿਹੜੀਆਂ ਉਹ ਵੀ ਪੂਰੀਆਂ ਕਰਦੇ ਨੇ। ਸੋ ਤੁਸੀਂ ਵੀ ਜਿਹੜੀਆਂ ਭੈਣਾਂ ਨੂੰ ਇਹ ਸੇਮ ਪ੍ਰੋਬਲਮ ਆ ਰਹੀ ਆ, ਤੁਸੀਂ ਵੀ ਯਕੀਨ ਰੱਖੋ ਤੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਜ਼ਰੂਰ ਜਾ ਕੇ ਅਰਦਾਸ ਕਰਿਆ ਕਰੋ। ਜੇ ਤੁਸੀਂ ਛੇਤੀ ਨਹੀਂ ਨਾ ਜਾ ਸਕਦੇ, ਦੇਖੋ ਸ਼ਹਿਰਾਂ ਦੇ ਵਿੱਚੋਂ ਬੱਸਾਂ ਜਾਂਦੀਆਂ, ਤੁਸੀਂ ਬੱਸ ਤੇ ਬਹਿ ਜਾਓ, ਸਵੇਰੇ ਜਾਓ, ਸ਼ਾਮ ਤੱਕ ਤੁਸੀਂ ਦਰਸ਼ਨ ਕਰਕੇ ਮੁੜ ਸਕਦੇ ਹੋ। ਜੇ ਤੁਹਾਨੂੰ ਘਰੇ ਪ੍ਰੋਬਲਮ ਹੈ, ਤੁਸੀਂ ਰਾਤ ਨਹੀਂ ਰਹਿ ਸਕਦੇ, ਪਰ ਜੇ ਰਾਤ ਰਹਿ ਸਕਦੇ ਹੋ ਤਾਂ ਉੱਥੇ ਪਰਿਕਰਮਾ ਦੇ ਵਿੱਚ ਰੁਕੋ ਰਾਤ ਨੂੰ, ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰੋ। ਉਦੋਂ ਜਦੋਂ ਉਹ ਨਜ਼ਾਰਾ ਦੇਖਣ ਵਾਲਾ ਹੁੰਦਾ ਜਦੋਂ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਅੰਮ੍ਰਿਤ ਵੇਲੇ, ਠੀਕ ਹੈ, ਤਾਂ ਫਿਰ ਉਦੋਂ ਦੇਖੋ ਕਿੰਨੀ ਸੰਗਤ ਕਿੰਨੀ ਭਾਵਨਾ ਦੇ ਨਾਲ ਫਟਾਫਟ ਸੇਵਾ ਨਿਭਾਉਂਦੀ ਹੈ, ਕਿੰਨਾ ਪਿਆਰ ਹੈ ਲੋਕਾਂ ਨੂੰ ਗੁਰੂ ਦੇ ਨਾਲ। ਤੇ ਕਈ ਵਾਰੀ ਅਸੀਂ ਗਲਤੀ ਦੇ ਨਾਲ ਮੰਨ ਲਓ ਵੀ ਆਪਾਂ ਥੋੜਾ ਭਟਕ ਜਾਂਦੇ ਹਾਂ, ਲੇਕਿਨ ਗੁਰੂ ਨੂੰ ਪਿਆਰ ਹਰ ਇੱਕ ਇਨਸਾਨ ਹੀ ਕਰਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।